ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਜ਼ਿੰਦਗੀ ਜਾਂ ਮੌਤ। ਇਹ ਡਾਕਟਰ ਮਹੀਪ ਸਿੰਘ ਦੁਆਰਾ ਲਿਖਤ ਹੈ। ਹੋਰ ਮੈਨੂੰ ਕੁਝ ਵੀ ਯਾਦ ਨਹੀਂ, ਸਿਵਾਏ ਇਸ ਤੋਂ ਕਿ ਗੱਡੀ ਸਟੇਸ਼ਨ ਤੋਂ ਚੱਲ ਪਈ ਸੀ। ਮੈਂ ਦਰਵਾਜ਼ੇ ਕੋਲ ਖੜ੍ਹਾ ਸਾਂ। ਬੜੀ ਹੀ ਮਨਮੋਹਕ ਹਵਾ ਚੱਲ ਰਹੀ ਸੀ। ਦੂਰ-ਦੂਰ ਤੱਕ ਹਨੇਰਾ ਛਾਇਆ ਹੋਇਆ ਸੀ ਅਤੇ ਉਸ ਵਿੱਚ ਦੂਰ ਚਮਕਣ ਵਾਲੇ ਬਿਜਲੀ ਦੇ ਬਲਬ ਹਨੇਰੇ ਜੰਗਲ ਵਿੱਚ ਜੁਗਨੂਆਂ ਦੇ ਚਮਕਣ ਦਾ ਅਨੁਭਵ ਕਰਾ ਰਹੇ ਸਨ। ਹੇਠਾਂ ਚਾਰੇ ਪਾਸੇ ਪਟਰੀਆਂ ਵਿਛੀਆਂ ਸਨ। ਗੱਡੀ ਦੇ ਪਹੀਏ ਉਹਨਾਂ 'ਤੇ ਦੌੜ ਰਹੇ ਸਨ। ਮਨ ਵਿੱਚ ਕੋਈ ਵਿਚਾਰ ਨਹੀਂ ਸਨ। ਮੈਨੂੰ ਯਾਦ ਨਹੀਂ ਕਿ ਮੈਂ ਉਦੋਂ ਕੋਈ ਖਾਸ ਗੱਲ ਸੋਚ ਰਿਹਾ ਸਾਂ। ਸ਼ਾਇਦ ਕੁਝ ਵੀ ਨਹੀਂ ਸੋਚ ਰਿਹਾ ਸਾਂ। ਫਿਰ ਪਤਾ ਨਹੀਂ ਕੀ ਹੋਇਆ, ਮਨ ਵਿੱਚ ਕੁਝ ਮਸਤੀ ਜਿਹੀ ਭਰਨ ਲੱਗੀ, ਜਿਵੇਂ ਨੀਂਦ ਆ ਰਹੀ ਹੋਵੇ। ਫਿਰ ਝਟਕਾ ਜਿਹਾ ਵੱਜਿਆ। ਦਰਵਾਜ਼ੇ 'ਤੇ ਲੱਗੇ ਲੋਹੇ ਦੇ ਹੈਂਡਲ ਤੋਂ ਮੇਰੇ ਸੱਜੇ ਹੱਥ ਦਾ ਸੰਪਰਕ ਟੁੱਟ ਗਿਆ। ਦਿਲ ਇੱਕ ਵਾਰ ਭਿਆਨਕ ਦਰ ਨਾਲ ਧੜਕਿਆ, ਅੱਖਾਂ ਬੰਦ ਹੋ ਗਈਆਂ, ਪੈਰ ਕੰਬ ਉੱਠੇ। ਹੋਰ ਮੈਨੂੰ ਕੁਝ ਯਾਦ ਨਹੀਂ। ਹੁਣ ਮੈਂ ਖੁਦ ਨੂੰ ਚਾਰੇ ਪਾਸਿਓਂ ਸਕੇ ਸੰਬੰਧੀਆਂ ਨਾਲ ਘਿਰਿਆ ਦੇਖਦਾ ਹਾਂ। ਮੈਂ ਪਲੰਘ 'ਤੇ ਲੇਟਿਆ ਹੋਇਆ ਹਾਂ। ਮੇਰਾ ਸਰੀਰ ਛਾਤੀ ਤੱਕ ਸਫੇਦ ਚਾਦਰ ਨਾਲ ਢੱਕਿਆ ਹੋਇਆ ਹੈ। ਇਹ ਕੌਣ ਹੈ ਜੋ ਮੇਰੀ ਨਬਜ਼ ਵੇਖ ਰਿਹਾ ਹੈ? ਹੈ ਇਹ ਡਾਕਟਰ ਹੈ। ਮੈਂ ਹਸਪਤਾਲ ਵਿੱਚ ਹਾਂ। ਪਰ ਮੈਂ ਹਸਪਤਾਲ ਵਿੱਚ ਕਿਉਂ ਹਾਂ? ਹੌਲੀ-ਹੌਲੀ ਮੈਨੂੰ ਉਹ ਕਾਲੀ ਰਾਤ ਯਾਦ ਆ ਰਹੀ ਹੈ, ਜਦੋਂ ਮੈਂ ਗੱਡੀ ਦੇ ਦਰਵਾਜ਼ੇ 'ਤੇ ਖੜ੍ਹਾ ਸਾਂ ਤੇ ਗੱਡੀ ਖੜਖੜ ਕਰਦੀ ਦੌੜੀ ਜਾ ਰਹੀ ਸੀ। ਫਿਰ ਮੇਰਾ ਹੱਥ ਹਿੱਲਿਆ ਸੀ, ਮੇਰੇ ਪੈਰ ਡਗਮਗਾਏ ਸਨ, ਮੇਰੀਆਂ ਅੱਖਾਂ ਬੰਦ ਜਿਹੀਆਂ ਹੋ ਗਈਆਂ ਸਨ। ਸ਼ਾਇਦ ਮੈਂ ਚੱਲਦੀ ਗੱਡੀ ਤੋਂ ਡਿੱਗ ਪਿਆ ਸਾਂ। ਉਸੇ ਦਾ ਨਤੀਜਾ ਹੈ ਕਿ ਮੈਂ ਹਸਪਤਾਲ ਵਿੱਚ ਹਾਂ। ਸੱਜੇ ਪਾਸੇ ਮੇਰੀ ਮੰਮੀ ਸਟੂਲ 'ਤੇ ਬੈਠੀ ਮੇਰੇ ਮੱਥੇ 'ਤੇ ਹੱਥ ਫੇਰ ਰਹੀ ਸੀ। ਉਹਦਾ ਮੂੰਹ ਇਉਂ ਕੁਮਲਾਇਆ ਹੋਇਆ ਹੈ ਜਿਵੇਂ ਕਈ ਦਿਨਾਂ ਤੋਂ ਸੁੱਤੀ ਨਾ ਹੋਵੇ। ਸਾਹਮਣੇ ਪਿਤਾ ਜੀ ਖੜ੍ਹੇ ਡਾਕਟਰ ਨਾਲ ਹੌਲੀ-ਹੌਲੀ ਕੁਝ ਗੱਲਾਂ ਕਰ ਰਹੇ ਸਨ। ਖੱਬੇ ਪਾਸੇ ਬੈਠਾ ਜਗਦੀਪ ਟਿਕਟਿਕੀ ਲਗਾ ਕੇ ਮੇਰੇ ਵੱਲ ਦੇਖ ਰਿਹਾ ਸੀ। ਦੋ ਛੋਟੀਆਂ ਭੈਣਾਂ ਸਹਿਮੀਆਂ ਹੋਈਆਂ ਸਾਹਮਣੇ ਖੜ੍ਹੀਆਂ ਸਨ। ਮੈਂ ਸੋਚਿਆ, ਆਖਿਰ ਮੈਨੂੰ ਹੋਇਆ ਕੀ ਹੈ? ਚੱਲਦੀ ਰੇਲ ਗੱਡੀ 'ਚੋਂ ਡਿੱਗ ਕੇ ਬਚ ਗਿਆ ਹਾਂ, ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ। ਫਿਰ ਮਾਂ ਕਿਉਂ ਰੋ ਰਹੀ ਹੈ? ਇਹਨਾਂ ਸਾਰਿਆਂ ਦੇ ਚਿਹਰੇ ਕਿਉਂ ਮੁਰਝਾਏ ਹੋਏ ਹਨ? ਮੇਰੇ ਸੱਜੇ ਮੋਢੇ 'ਤੇ ਪੱਟੀ ਕਿਉਂ ਬੰਨ੍ਹੀ ਹੋਈ ਹੈ? ਨਰਸ ਆਈ, ਮੇਰਾ ਥੋੜ੍ਹਾ ਜਿਹਾ ਸਿਰ ਚੁੱਕ ਕੇ ਦਵਾਈ ਪਿਆਲ ਗਈ। ਪਰ ਇੰਨਾ ਕੁ ਹਿੱਲਣ-ਜੁਲਣ ਨਾਲ ਹੀ ਮੇਰਾ ਸਾਰਾ ਜਿਸਮ ਦਰਦ ਨਾਲ ਕਰਾਹ ਉੱਠਿਆ। ਅਗਲੇ ਦਿਨ ਸਵੇਰੇ ਹੀ ਡਾਕਟਰ ਮੇਰੇ ਸਿਰਹਾਣੇ ਆ ਬੈਠਾ। ਪਿਤਾ ਜੀ ਵੀ ਮੈਨੂੰ ਦੁੱਧ ਪਿਲਾ ਕੇ ਕੋਲ ਬਹਿ ਗਏ। ਡਾਕਟਰ ਬੋਲਿਆ, "ਨਰਿੰਦਰ, ਬਹੁਤ ਵੱਡੀ ਦੁਰਘਟਨਾ ਪਿੱਛੋਂ ਤੂੰ ਬਚ ਗਿਆ ਹੈਂ।
ਮੈਂ ਕਿਹਾ, "ਹਾਂ ਡਾਕਟਰ ਸਾਹਿਬ, ਬਚ ਤਾਂ ਗਿਆ ਹਾਂ।" ਪਿਤਾ ਜੀ ਨੇ ਪੁੱਛਿਆ, "ਨਰਿੰਦਰ, ਤੈਨੂੰ ਕੁਝ ਯਾਦ ਹੈ ਕਿ ਤੂੰ ਕਿਵੇਂ ਡਿੱਗ ਪਿਆ?" ਮੈਂ ਕਿਹਾ, "ਪਿਤਾ ਜੀ, ਮੈਨੂੰ ਸਿਰਫ਼ ਇੰਨਾ ਯਾਦ ਹੈ ਕਿ ਗੱਡੀ ਜਦੋਂ ਸਟੇਸ਼ਨ ਤੋਂ ਚੱਲੀ ਸੀ, ਮੈਂ ਦਰਵਾਜ਼ੇ ਕੋਲ ਖੜ੍ਹਾ ਸਾਂ।" ਫਿਰ ਡਾਕਟਰ ਸਾਹਿਬ ਬੋਲੇ, "ਪਰਮਾਤਮਾ ਦੀ ਸ੍ਰਿਸ਼ਟੀ ਵਚਿੱਤਰਤਾਵਾਂ ਤੇ ਵਿਲੱਖਣਤਾਵਾਂ ਨਾਲ ਭਰੀ ਹੋਈ ਹੈ। ਸੰਸਾਰ ਵਿੱਚ ਜੇ ਸਾਰੇ ਆਦਮੀ ਇੱਕੋ ਜਿਹੇ ਹੋਣ, ਸਾਰੇ ਆਨੰਦ ਨਾਲ ਭਰੇ ਹੋਣ ਤਾਂ ਸ਼ਾਇਦ ਸੰਸਾਰ ਦੀ ਸੁੰਦਰਤਾ ਖਤਮ ਹੋ ਜਾਵੇ। ਦੁੱਖ ਤੇ ਦਰਦ ਦਾ ਹਿੰਮਤ ਨਾਲ ਸਾਹਮਣਾ ਕਰਨਾ ਹੀ ਮਨੁੱਖ ਦਾ ਫਰਜ਼ ਹੈ। ਕਿਉਂ ਨਰਿੰਦਰ?" ਮੈਂ ਸਮਝ ਗਿਆ ਕਿ ਡਾਕਟਰ ਸਾਹਿਬ ਮੈਨੂੰ ਧੀਰਜ ਦੇਣ ਦੀ ਕੋਸ਼ਿਸ਼ ਕਰ ਰਹੇ ਹਨ। ਮੈਂ ਉਹਨਾਂ ਦੀ ਹਾਂ ਵਿੱਚ ਹਾਂ ਮਿਲਾਈ। ਡਾਕਟਰ ਸਾਹਿਬ ਇੱਕ ਮੈਗਜ਼ੀਨ ਦੇ ਪੰਨੇ ਪਲਟਦੇ ਹੋਏ ਪਿਤਾ ਜੀ ਨੂੰ ਕਹਿ ਰਹੇ ਸਨ, "ਵਿਗਿਆਨ ਨੇ ਇੰਨੀ ਤਰੱਕੀ ਕਰ ਲਈ ਹੈ। ਉਹ ਦਿਨ ਦੂਰ ਨਹੀਂ ਜਦੋਂ ਡਾਕਟਰੀ ਵਿਗਿਆਨ ਸੰਸਾਰ ਵਿੱਚ ਨਾ ਕੋਈ ਅੰਨ੍ਹਾ ਰਹਿਣ ਦੇਵੇਗਾ, ਨਾ ਲੂਲ੍ਹਾ-ਲੰਗੜਾ।" ਫਿਰ ਡਾਕਟਰ ਸਾਹਿਬ ਮੇਰੇ ਵੱਲ ਮੂੰਹ ਕਰਕੇ ਬੋਲੇ, "ਨਰਿੰਦਰ, ਜਿਵੇਂ ਤੇਰੀ ਦੁਰਘਟਨਾ ਹੋਈ ਹੈ, ਉਹੋ ਜਿਹੀ ਦੁਰਘਟਨਾ ਵਿੱਚ ਜੇ ਕਿਸੇ ਦੇ ਦੋਵੇਂ ਹੱਥ ਕੱਟੇ ਜਾਂਦੇ ਤਾਂ ਉਹ ਕੀ ਕਰਦਾ? ਧੀਰਜ ਹੀ ਤਾਂ ਕਰਦਾ, ਰੱਬ ਦੀ ਮਰਜ਼ੀ ਸਮਝ ਕੇ ਉਹਨੂੰ ਸਬਰ ਹੀ ਤਾਂ ਕਰਨਾ ਪੈਂਦਾ।" ਮੈਂ ਕੰਬ ਉੱਠਿਆ। ਮੈਂ ਆਪਣੇ ਹੱਥਾਂ ਵੱਲ ਵੇਖਿਆ, ਇਹ ਤਾਂ ਠੀਕ-ਠਾਕ ਹਨ। ਫਿਰ ਇਹ ਮੇਰੇ ਨਾਲ ਇਹੋ ਜਿਹੀਆਂ ਗੱਲਾਂ ਕਿਉਂ ਕਰ ਰਹੇ ਹਨ? ਪਿਤਾ ਜੀ ਮੇਰੇ ਨੇੜੇ ਆ ਗਏ ਸਨ। ਉਹਨਾਂ ਦਾ ਕੰਬਦਾ ਹੋਇਆ ਹੱਥ ਮੇਰੇ ਮੱਥੇ ਨੂੰ ਛੋਹ ਰਿਹਾ ਸੀ। ਡਾਕਟਰ ਸਾਹਿਬ ਮੇਰੇ ਹੋਰ ਨੇੜੇ ਆ ਗਏ। ਮੇਰੇ ਹੱਥ ਨੂੰ ਆਪਣੇ ਹੱਥ ਵਿੱਚ ਫੜ ਕੇ ਬੋਲੇ, "ਮੇਰੇ ਬੱਚਿਆ, ਸਬਰ ਤੋਂ ਕੰਮ ਲੈ। ਮੈਂ ਤੈਨੂੰ ਕਿਵੇਂ ਦੱਸਾਂ, ਕਿਵੇਂ ਦੱਸਾਂ ਕਿ ਇਸ ਦੁਰਘਟਨਾ ਵਿੱਚ ਤੂੰ ਆਪਣੇ ਦੋਵੇਂ ਪੈਰ ਗੁਆ ਚੁੱਕਾ ਹੈਂ।" ਹੈਂ? ਮੈਨੂੰ ਲੱਗਿਆ ਕਿ ਮੇਰੇ ਮਨ ਮਸਤਕ ਵਿੱਚ ਬੇਹੋਸ਼ੀ ਭਰਦੀ ਜਾ ਰਹੀ ਹੈ। ਇੱਕ ਪਲ ਵਿੱਚ ਮੇਰੀ ਸਾਰੀ ਚੇਤਨਾ ਸ਼ਕਤੀ ਮੇਰੇ ਪੈਰਾਂ ਵੱਲ ਦੌੜ ਗਈ। ਮੈਨੂੰ ਲੱਗਿਆ ਕਿ ਮੇਰੀ ਕਮਰ ਤੋਂ ਹੇਠਾਂ ਖਲਾਅ, ਡੂੰਘਾ ਖਲਾਅ ਤੇ ਮੈਂ ਉਸ ਵਿੱਚ ਧੱਸਦਾ ਜਾ ਰਿਹਾ ਹਾਂ। ਮੈਂ ਡਾਕਟਰ ਨੂੰ ਚਾਦਰ ਪਰ੍ਹੇ ਕਰਨ ਲਈ ਕਿਹਾ। ਵੇਖਿਆ, ਸੱਜੀ ਲੱਤ ਸਫ਼ੇਦ ਪੱਟੀਆਂ ਨਾਲ ਢੱਕੀ ਹੋਈ ਹੈ ਅਤੇ ਹੈ ਸਿਰਫ਼ ਪਿੰਜਣੀ ਤੱਕ ਹੀ। ਖੱਬੇ ਪਾਸੇ ਕੁਝ ਹੋਰ ਲੰਬੀ ਹੈ, ਸ਼ਾਇਦ ਇਹ ਗੋਡੇ ਕੋਲ ਕੱਟੀ ਹੈ। ਮੈਂ ਅਪਾਹਿਜ ਹੋ ਗਿਆ ਹਾਂ। ਮੇਰੇ ਦੋਵੇਂ ਪੈਰ ਕੱਟੇ ਗਏ ਹਨ। ਮੈਂ ਸੋਚਦਾ ਰਿਹਾ, ਸੋਚਦਾ ਰਿਹਾ। ਇੰਜੀਨੀਅਰਿੰਗ ਦਾ ਆਖ਼ਰੀ ਸਾਲ ਹੈ। ਇਸ ਪਿੱਛੋਂ ਮੈਂ ਇੰਜੀਨੀਅਰ ਬਣਦਾ। ਪਰ ਹੁਣ ਕੀ ਹੋਵੇਗਾ? ਅਪਾਹਿਜ ਇੰਜੀਨੀਅਰ? ਸਭ ਸੁਆਹ ਹੋ ਗਿਆ। ਸਭ ਕੁਝ ਮਿਟਦਾ ਜਾ ਰਿਹਾ ਹੈ। ਜਗਦੀਪ ਨੇ ਦੋ-ਤਿੰਨ ਮੈਗਜ਼ੀਨ ਲਿਆ ਰੱਖੇ ਸਨ। ਮੈਂ ਉਹਨਾਂ 'ਚੋਂ ਇੱਕ ਚੁੱਕ ਲਿਆ। ਮੇਰਾ ਸਪੋਰਟਸ ਦਾ ਮੈਗਜ਼ੀਨ ਸੀ। ਉਸ ਵਿੱਚ ਬਹੁਤ ਸਾਰੀਆਂ ਤਸਵੀਰਾਂ ਸਨ, ਫੁੱਟਬਾਲ ਮੈਚ ਦੀਆਂ, ਹਾਕੀ ਦੀਆਂ, ਟੈਨਿਸ ਦੀਆਂ, ਦੌੜਾਂ ਦੀਆਂ। ਮੈਂ ਮੈਗਜ਼ੀਨ ਬੰਦ ਕਰਕੇ ਰੱਖ ਦਿੱਤਾ। ਮੈਂ ਉਹਨੂੰ ਹੋਰ ਨਹੀਂ ਵੇਖਿਆ।
ਮੈਥੋਂ ਉਹ ਹੋਰ ਵੇਖਿਆ ਹੀ ਨਹੀਂ ਗਿਆ। ਨਰਸ ਆਈ, ਮੇਰਾ ਸਿਰ ਚੁੱਕ ਕੇ ਮੂੰਹ ਵਿੱਚ ਦਵਾਈ ਪਾ ਗਈ, ਫਿਰ ਚਲੀ ਗਈ। ਉਹ ਕਿੰਨੀ ਚੁਸਤ ਹੈ, ਕਿਵੇਂ ਮਸ਼ੀਨ ਜਿਵੇਂ ਮਸ਼ੀਨ ਹੋਵੇ, ਟਕ-ਟਕ ਕਰਕੇ ਤੁਰੀ ਜਾ ਰਹੀ ਹੈ। ਮੈਂ ਸੋਚਦਾ ਉਹਦੇ ਪੈਰਾਂ 'ਤੇ ਚਿੱਟੀਆਂ ਜੁਰਾਬਾਂ ਨਾਲ ਢਕੀਆਂ ਗੋਲ-ਗੋਲ ਪਿੰਜਣੀਆਂ ਨੂੰ ਵੇਂਹਦਾ ਰਿਹਾ। ਉਦੋਂ ਤੱਕ ਵੇਂਹਦਾ ਰਿਹਾ, ਜਦੋਂ ਤੱਕ ਉਹ ਦੂਜੇ ਮਰੀਜ਼ਾਂ ਦੇ ਮੰਜਿਆਂ ਓਹਲੇ ਛੁਪ ਨਾ ਗਈਆਂ। ਡਾਕਟਰ ਮੈਨੂੰ ਟੀਕਾ ਲਾਉਣ ਆਇਆ। ਮੈਂ ਕਿਹਾ, "ਡਾਕਟਰ ਸਾਹਬ, ਕਿਉਂ ਟੀਕਾ ਖ਼ਰਾਬ ਕਰ ਰਹੇ ਹੋ? ਮੈਂ ਨਹੀਂ ਬਚਾਂਗਾ। ਮੈਂ ਨਹੀਂ ਬਚਣਾ ਚਾਹੁੰਦਾ।" ਡਾਕਟਰ ਨੇ ਮੇਰੇ ਵੱਲ ਵੇਖਿਆ। ਫਿਰ ਮੇਰੀ ਖੱਬੀ ਬਾਂਹ ਚੁੱਕ ਕੇ ਟੀਕਾ ਲਾ ਦਿੱਤਾ ਤੇ ਬੋਲਿਆ, "ਪਾਗਲ ਨਾ ਬਣ। ਜੀਵਨ ਦੇਣਾ ਲੈਣਾ ਤਾਂ ਪਰਮਾਤਮਾ ਦੇ ਹੱਥ ਹੈ। ਜ਼ਰਾ ਹਿੰਮਤ ਤੋਂ ਕੰਮ ਲੈ।" ਮੈਂ ਮਨ ਹੀ ਮਨ ਮੁਸਕਰਾ ਪਿਆ। ਸ਼ਾਮੀਂ ਸ਼ੀਲਾ ਸਾਹਮਣੇ ਸਿਰਹਾਣੇ ਆ ਬੈਠੀ। ਉਹਦੇ ਵਿਆਹ ਨੂੰ ਦੋ ਮਹੀਨੇ ਰਹਿ ਗਏ ਸਨ। ਉਹ ਬੋਲੀ, "ਵੀਰੇ, ਡਾਕਟਰ ਕਹਿੰਦਾ ਸੀ ਤੂੰ ਬੜੀਆਂ ਪਾਗਲਾਂ ਵਾਲੀਆਂ ਗੱਲਾਂ ਸੋਚਣ ਲੱਗ ਪਿਐਂ।" ਮੈਂ ਕਿਹਾ, "ਇਸ ਵਿੱਚ ਪਾਗਲਪਨ ਕੀ ਹੈ ਸ਼ੀਲਾ? ਮੇਰੇ ਜਿਊਂਦੇ ਰਹਿਣ ਦਾ ਹੁਣ ਫ਼ਾਇਦਾ ਵੀ ਕੀ ਹੈ? ਮੈਂ ਅਪਾਹਿਜ ਹੋ ਗਿਆ ਹਾਂ।" ਸ਼ੀਲਾ ਬੋਲੀ, "ਵੀਰੇ, ਫਿਰ ਅਜਿਹੀ ਗੱਲ ਕੀਤੀ ਤਾਂ ਪਹਿਲਾਂ ਮੈਂ ਜ਼ਹਿਰ ਖਾ ਕੇ ਮਰ ਜਾਵਾਂਗੀ।" ਮੈਂ ਕਿਹਾ, "ਹਟ ਕਮਲੀਏ।" ਪਿਤਾ ਜੀ ਮੇਰੇ ਕੋਲ ਆ ਗਏ। ਲੱਗਦਾ ਹੈ ਕਿ ਇਹਨਾਂ ਪੰਦਰਾਂ ਦਿਨਾਂ ਵਿੱਚ ਹੀ ਉਹਨਾਂ ਦੀ ਉਮਰ ਵੀਹ ਸਾਲ ਵਧ ਗਈ ਹੈ। ਕਹਿਣ ਲੱਗੇ, "ਨਰਿੰਦਰ, ਜੋ ਹੋਣਾ ਸੀ ਹੋ ਗਿਆ। ਬੇਟੇ, ਤੇਰੀਆਂ ਅਸਲੀ ਲੱਤਾਂ ਤਾਂ ਮੈਂ ਲਿਆ ਨਹੀਂ ਸਕਦਾ, ਪਰ ਜੋ ਕੁਝ ਇਸ ਸੰਸਾਰ ਵਿੱਚ ਮੌਜੂਦ ਹੈ, ਉਹ ਲਿਆਉਣ ਵਿੱਚ ਮੈਂ ਕੋਈ ਕਸਰ ਬਾਕੀ ਨਹੀਂ ਰਹਿਣ ਦਿਆਂਗਾ।" ਰਾਤ ਦੇ ਦੋ ਵੱਜੇ ਸਨ। ਜਗਦੀਪ ਨੇੜੇ ਕੁਰਸੀ 'ਤੇ ਬੈਠਾ-ਬੈਠਾ ਊਂਘ ਰਿਹਾ ਸੀ। ਇੱਕ ਅੱਧਾ ਘੰਟਾ ਸੌਣ ਪਿੱਛੋਂ ਮੇਰੀ ਨੀਂਦ ਫਿਰ ਉੱਖੜ ਗਈ ਹੈ। ਬੜੀ ਬੇਚੈਨੀ ਜਿਹੀ ਹੋ ਰਹੀ ਹੈ। ਮੈਂ ਗੁਟਕਾ ਚੁੱਕਣ ਲਈ ਆਪਣਾ ਖੱਬਾ ਹੱਥ ਮੇਜ਼ ਵੱਲ ਵਧਾਇਆ। ਮੇਰੇ ਹੱਥ ਵਿੱਚ ਛੁਰੀ ਆ ਗਈ। ਫਲ ਕੱਟਣ ਵਾਲੀ ਛੁਰੀ। ਮੈਂ ਉਹਨੂੰ ਇੱਕ ਪਾਸੇ ਖਿਸਕਾ ਦਿੱਤਾ। ਅਚਾਨਕ ਇੱਕ ਖ਼ਿਆਲ ਆਇਆ। ਮੈਂ ਛੁਰੀ ਹੱਥ ਵਿੱਚ ਫੜ ਕੇ ਵਾਰਡ ਵੱਲ ਵੇਖਿਆ। ਉਸ ਪਾਸੇ ਪੂਰੀ ਤਰ੍ਹਾਂ ਸ਼ਾਂਤੀ ਪਸਰੀ ਹੋਈ ਹੈ। ਦੂਰ ਪਰ੍ਹੇ ਇੱਕ ਮੇਜ਼ ਕੋਲ ਕੁਝ ਨਰਸਾਂ ਬੈਠੀਆਂ ਹੌਲੀ-ਹੌਲੀ ਗੱਲਾਂ ਕਰ ਰਹੀਆਂ ਹਨ। ਕਿਉਂ ਨਾ ਆਪਣੀ ਖੇਡ ਖ਼ਤਮ ਕਰ ਲਵਾਂ? ਮੇਰੇ ਹੱਥ ਕੰਬਣ ਲੱਗੇ। ਇਸ ਤੋਂ ਚੰਗਾ ਮੌਕਾ ਹੋਰ ਕੀ ਹੋਵੇਗਾ? ਮੇਰੀ ਉਤੇਜਨਾ ਵਧਦੀ ਜਾ ਰਹੀ ਹੈ। ਖ਼ੁਦ ਨੂੰ ਖ਼ਤਮ ਕਰ ਦਿਆਂ, ਕਰ ਦਿਆਂ, ਕਰ ਦਿਆਂ। "ਵੀਰੇ!" ਸ਼ਾਇਦ ਜਗਦੀਪ ਜਾਗ ਪਿਆ ਸੀ। ਮੇਰੇ ਹੱਥੋਂ ਛੁਰੀ ਲੈ ਕੇ ਬੋਲਿਆ, "ਸੇਬ ਖਾਵੇਂਗਾ?" ਮੈਂ ਕਿਹਾ, "ਹਾਂ।" "ਤੂੰ ਮੈਨੂੰ ਜਗਾਇਆ ਕਿਉਂ ਨਹੀਂ?" ਕਹਿ ਕੇ ਉਹ ਸੇਬ ਛਿੱਲਣ ਲੱਗ ਪਿਆ।
ਨਰਸ ਆਈ, ਟੈਂਪਰੇਚਰ ਚੈੱਕ ਕੀਤਾ ਅਤੇ ਰਿਕਾਰਡ ਕਰਕੇ ਚਲੀ ਗਈ। ਸ਼ੀਲਾ ਦਾ ਆਉਣਾ ਮੈਨੂੰ ਬਹੁਤ ਚੁਭਣ ਲੱਗ ਪਿਆ ਹੈ। ਉਹ ਸਾਰਾ-ਸਾਰਾ ਦਿਨ ਮੇਰੇ ਕੋਲ ਬੈਠੀ ਰਹਿੰਦੀ ਹੈ। ਰਾਤ ਨੂੰ ਜਗਦੀਪ ਤੋਂ ਬਿਨਾਂ ਹੋਰ ਕਿਸੇ ਨੂੰ ਹਸਪਤਾਲ ਵਿੱਚ ਰਹਿਣ ਦੀ ਇਜਾਜ਼ਤ ਨਹੀਂ ਹੈ, ਨਹੀਂ ਤਾਂ ਉਹ ਰਾਤ ਵੀ ਨਾ ਟਲੇ। ਮੈਂ ਉਹਨੂੰ ਕਿਹਾ, "ਇਹ ਤੂੰ ਆਪਣੀ ਕੀ ਹਾਲਤ ਬਣਾਈ ਹੋਈ ਹੈ? ਇਉਂ ਤਾਂ ਤੂੰ ਕੁਝ ਦਿਨਾਂ ਵਿੱਚ ਹੀ ਬਿਮਾਰ ਹੋ ਜਾਵੇਂਗੀ।" "ਮੈਂ ਮਰਨਾ ਚਾਹੁੰਦੀ ਹਾਂ," ਉਹ ਬੜੀ ਸ਼ਾਂਤੀ ਨਾਲ ਬੋਲੀ। "ਕਿਉਂ?" ਮੈਂ ਹੈਰਾਨੀ ਨਾਲ ਪੁੱਛਿਆ। "ਕਿਉਂਕਿ ਤੂੰ ਜਿੰਦਾ ਰਹਿਣ ਦੀ ਗੱਲ ਨਹੀਂ ਸੋਚਦਾ।" ਮੈਨੂੰ ਗੁੱਸਾ ਆਇਆ, ਖਿਝ ਵੀ ਹੋਈ। ਬੋਲਿਆ, "ਜ਼ਿੱਦੀ ਤਾਂ ਤੂੰ ਬਚਪਨ ਤੋਂ ਹੀ ਹੈਂ।" ਮੈਨੂੰ ਹੋਰ ਖਿਝ ਹੋਈ। ਮੂੰਹ ਤੋਂ ਨਿਕਲਿਆ, "ਚੰਗਾ, ਜਾ ਮਰ ਪਰ੍ਹਾਂ, ਮੈਨੂੰ ਕੀ।" ਫਿਰ ਉਹ ਪਿਆਰ ਨਾਲ ਬੋਲੀ, "ਵੀਰੇ, ਆਪਣੇ ਮਨ 'ਚੋਂ ਨਿਰਾਸ਼ਾ ਦੇ ਖ਼ਿਆਲ ਕੱਢ ਦੇ।" ਮੈਂ ਕਿਹਾ, "ਚੰਗਾ-ਚੰਗਾ, ਹੁਣ ਆਪਦੀ ਫ਼ਿਲਾਸਫ਼ੀ ਨਾ ਘੋਟ। ਪਤਾ ਹੈ ਤੂੰ ਕਾਲਜ ਵਿੱਚ ਫ਼ਿਲਾਸਫ਼ੀ ਪੜ੍ਹਦਾ ਹੈਂ।" ਸ਼ੀਲਾ ਦੀਆਂ ਗੱਲਾਂ ਮੈਨੂੰ ਰਾਤ ਦੇਰ ਤੱਕ ਯਾਦ ਆਉਂਦੀਆਂ ਰਹੀਆਂ। ਮਨ ਵਿੱਚ ਮੋਹ ਦੀ ਭਾਵਨਾ ਵਧਦੀ ਗਈ। ਡਾਕਟਰ ਨੇ ਮੈਨੂੰ ਦੱਸਿਆ, ਮੇਰੇ ਜ਼ਖ਼ਮ ਭਰ ਰਹੇ ਹਨ। ਕੁਝ ਦਿਨ ਹੋਰ ਹਸਪਤਾਲ ਵਿੱਚ ਰਹਿਣ ਪਿੱਛੋਂ ਮੈਂ ਨਕਲੀ ਲੱਤਾਂ ਲਵਾਉਣ ਲਈ ਪੂਨੇ ਚਲਾ ਜਾਵਾਂਗਾ। ਉਸ ਨੇ ਮੈਨੂੰ ਇੱਕ ਤਸਵੀਰ ਵੀ ਦਿਖਾਈ ਕਿ ਕਿਸੇ ਦੇਸ਼ ਵਿੱਚ ਨਕਲੀ ਲੱਤਾਂ ਲਵਾ ਕੇ ਇੱਕ ਆਦਮੀ ਹਾਕੀ ਖੇਡ ਰਿਹਾ ਹੈ। ਹੁਣ ਮੌਤ ਦੇ ਪਲ ਮੈਥੋਂ ਦੂਰ-ਦੂਰ ਹੁੰਦੇ ਜਾ ਰਹੇ ਸਨ ਅਤੇ ਜ਼ਿੰਦਗੀ ਦੀਆਂ ਅੱਖਾਂ ਮੇਰੇ ਨੇੜੇ-ਨੇੜੇ ਆਉਂਦੀਆਂ ਜਾ ਰਹੀਆਂ ਸਨ। Thank you. Please like, share and subscribe.